ਖੇਡ ਸੰਸਾਰ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਆਓ ਵੇਖਦੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੌਰਾਨ ਖੇਡਾਂ ਦੀ ਦੁਨੀਆ ਵਿੱਚ ਕਿਹੜੇ-ਕਿਹੜੇ ਮੁਕਾਬਲੇ ਹੋਏ ਅਤੇ ਕਿਹੜੇ ਨਵੇਂ ਰਿਕਾਰਡ ਬਣੇ ਅਤੇ ਨਾਲ ਦੀ ਨਾਲ ਜਾਣਕਾਰੀ ਹਾਸਲ ਕਰਦੇ ਹਾਂ ਪਿਛਲੇ ਦਿਨਾਂ ਦੇ ਸਾਰੇ ਖੇਡ ਨਤੀਜਿਆਂ ਦੀ ਅਤੇ ਆਉਣ ਵਾਲੇ ਮੁਕਾਬਲਿਆਂ ਦੀ ਤਿਆਰੀ ਕਿਹੋ ਜਿਹੀ ਚੱਲ ਰਹੀ ਹੈ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਤਰੀਨ ਅੰਕ। ਪ੍ਰੋਗਰਾਮ ਦੇ ਸ਼ੁਰੂ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼ਤਰੰਜ ਦੀ ਖੇਡ ਬਾਰੇ, ਜਿਸ ਵਿੱਚ ਭਾਰਤ ਦੇ ਇੱਕ ਨੌਜਵਾਨ ਖਿਡਾਰੀ ਨੇ ਕੌਮਾਂਤਰੀ ਪੱਧਰ ਦੀ ਪ੍ਰਾਪਤੀ ਕੀਤੀ ਹੈ ਅਤੇ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਦੇਸ਼ ਨੂੰ ਇੱਕ ਵੱਡਾ ਮਾਣ ਦੁਆਇਆ ਹੈ। ਭਾਰਤ ਦੇ 17 ਸਾਲ ਦੀ ਉਮਰ ਦੇ ਗ੍ਰੈਂਡ ਮਾਸਟਰ ਡੀ ਗੁਕੇਸ਼ ਨੇ ਕੈਨੇਡਾ ਦੇ ਟੋਰਾਂਟੋ ਵਿਖੇ ਹੋਇਆ ਕੈਂਡੀਡੇਟਸ ਸ਼ਤਰੰਜ ਟੂਰਨਾਮੈਂਟ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ ਅਤੇ ਉਹ ਵਿਸ਼ਵ ਚੈਂਪੀਅਨਸ਼ਿਪ ਖਿਤਾਬ ਦਾ ਸਭ ਤੋਂ ਘੱਟ ਉਮਰ ਦਾ ਚੈਲੰਜਰ ਵੀ ਬਣ ਗਿਆ ਹੈ। ਅਜਿਹਾ ਕਰਦੇ ਹੋਏ ਡੀ ਗੁਕੇਸ਼ ਨੇ ਰੂਸ ਦੇ ਗੈਰੀ ਕੈਸਪਰੋਵ ਦਾ 40 ਸਾਲ ਪੁਰਾਣਾ ਰਿਕਾਰਡ ਤੋੜਿਆ ਹੈ। ਗੁਕੇਸ਼ ਨੇ 14ਵੇਂ ਅਤੇ ਆਖਰੀ ਰਾਊਂਡ ਵਿੱਚ ਅਮਰੀਕਾ ਦੇ ਹਿਕਾਰੂ ਨਾਕਾਮੁਰਾ ਨਾਲ ਡਰਾਅ ਖੇਡਿਆ ਅਤੇ ਕੁੱਲ ਅੰਕਾਂ ਦੇ ਆਧਾਰ ਉੱਤੇ ਇਹ ਵੱਡੀ ਪ੍ਰਾਪਤੀ ਕੀਤੀ। ਵਿਸ਼ਵ ਚੈਂਪੀਅਨ ਦੇ ਚੈਲੰਜਰ ਦਾ ਫੈਸਲਾ ਕਰਨ ਵਾਲੇ ਇਸ ਟੂਰਨਾਮੈਂਟ ਵਿੱਚ ਡੀ ਗੁਕੇਸ਼ ਦੇ ਕੁੱਲ 14 ਵਿੱਚੋਂ 9 ਅੰਕ ਬਣੇ। ਚੇਨਈ ਦੇ ਰਹਿਣ ਵਾਲੇ ਗੁਕੇਸ਼ ਨੇ ਕੈਸਪਰੋਵ ਦਾ ਰਿਕਾਰਡ ਇੰਜ ਤੋੜਿਆ ਕਿ ਕੈਸਪਰੋਵ ਨੇ ਸੰਨ 1984 ਵਿੱਚ 22 ਸਾਲ ਦੀ ਉਮਰ ਵਿੱਚ ਰੂਸ ਦੇ ਹੀ ਐਨਾਤੋਲੀ ਕਾਰਪੋਵ ਨੂੰ ਵਿਸ਼ਵ ਚੈਂਪੀਅਨਸ਼ਿਪ ਖਿਤਾਬ ਲਈ ਚੁਣੌਤੀ ਦਿੱਤੀ ਸੀ, ਜਦਕਿ ਡੀ ਗੁਕੇਸ਼ ਨੇ ਇਹੀ ਮੁਕਾਮ 17 ਸਾਲ ਦੀ ਉਮਰ ਵਿੱਚ ਹਾਸਲ ਕਰ ਲਿਆ ਹੈ। ਡੀ ਗੁਕੇਸ਼ ਨੂੰ 88,500 ਯੂਰੋ ਦੀ ਇਨਾਮ ਰਕਮ ਵੀ ਮਿਲੀ ਹੈ। ਇਹ ਵਕਾਰੀ ਟੂਰਨਾਮੈਂਟ ਜਿੱਤਣ ਵਾਲੇ ਵਿਸ਼ਵਨਾਥਨ ਆਨੰਦ ਮਗਰੋਂ ਡੀ ਗੁਕੇਸ਼ ਦੂਜਾ ਭਾਰਤੀ ਗ੍ਰੈਂਡ ਮਾਸਟਰ ਵੀ ਬਣਿਆ ਹੈ। ਪੰਜ ਵਾਰ ਦੇ ਵਿਸ਼ਵ ਚੈਂਪੀਅਨ ਵਿਸ਼ਵਨਾਥਨ ਆਨੰਦ ਨੇ 10 ਸਾਲ ਪਹਿਲਾਂ, ਯਾਨੀ ਕਿ ਸਾਲ 2014 ਵਿੱਚ ਇਹ ਖਿਤਾਬ ਜਿੱਤਿਆ ਸੀ। ਇਸ ਪ੍ਰਾਪਤੀ ਤੋਂ ਬਾਅਦ ਹੁਣ ਗੁਕੇਸ਼ ਇਸ ਸਾਲ ਦੇ ਅਖੀਰ ਵਿੱਚ ਮੌਜੂਦਾ ਵਿਸ਼ਵ ਚੈਂਪੀਅਨ ਚੀਨ ਦੇ ਡਿੰਗ ਲੀਰੇਨ ਨੂੰ ਚੁਣੌਤੀ ਦੇਵੇਗਾ। ਇਸ ਤੋਂ ਇਲਾਵਾ ਇਸੇ ਟੂਰਨਾਮੈਂਟ ਵਿੱਚ ਹੋਰ ਭਾਰਤੀ ਨੌਜਵਾਨ ਖਿਡਾਰੀਆਂ ਨੇ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਹੁਣ ਗੱਲ ਕਰਦੇ ਹਾਂ ਸਾਡੇ ਦੇਸ਼ ਦੀ ਕੌਮੀ ਖੇਡ ਹਾਕੀ ਦੀ, ਜਿਸ ਵਿੱਚ ਭਾਰਤੀ ਹਾਕੀ ਟੀਮ ਆਸਟ੍ਰੇਲੀਆ ਦੇ ਨਿਰਾਸ਼ਾ ਭਰਪੂਰ ਦੌਰੇ ਤੋਂ ਬਾਅਦ ਹੁਣ ਪੈਰਿਸ ਓਲੰਪਿਕ ਖੇਡਾਂ ਦੀ ਤਿਆਰੀ ਵੱਲ ਲੱਗ ਗਈ ਹੈ। ਹਾਕੀ ਇੰਡੀਆ ਨੇ ਪੈਰਿਸ ਓਲੰਪਿਕ ਖੇਡਾਂ ਤੋਂ ਪਹਿਲਾਂ ਆਪਣੀਆਂ ਖਾਮੀਆਂ ਦੂਰ ਕਰਨ ਲਈ ਪੁਰਸ਼ ਕੌਮੀ ਕੋਚਿੰਗ ਕੈਂਪ ਲਈ 28 ਮੈਂਬਰੀ ਕੋਰ ਸੰਭਾਵਿਤ ਗਰੁੱਪ ਦਾ ਐਲਾਨ ਕੀਤਾ ਹੈ। ਬੈਂਗਲੁਰੂ ਦੇ ਸਪੋਰਟਸ ਅਥਾਰਟੀ ਆਫ ਇੰਡੀਆ ਯਾਨੀ ਕਿ ਸਾਈ ਕੇਂਦਰ ਵਿੱਚ ਸ਼ੁਰੂ ਹੋਇਆ ਇਹ ਕੈਂਪ ਅਗਲੇ ਮਹੀਨੇ ਭਾਵ 13 ਮਈ ਤੱਕ ਚੱਲੇਗਾ। ਭਾਰਤੀ ਹਾਕੀ ਟੀਮ ਆਸਟ੍ਰੇਲੀਆ ਤੋਂ 5 ਮੈਚਾਂ ਦੀ ਟੈਸਟ ਲੜੀ ਵਿੱਚ ਮਿਲੀ 0-5 ਦੀ ਵੱਡੀ ਹਾਰ ਮਗਰੋਂ ਇਸ ਕੈਂਪ ਵਿੱਚ ਮੁੜ ਇਕੱਠੀ ਹੋਈ ਹੈ ਅਤੇ ਮੰਥਨ ਕਰ ਰਹੀ ਹੈ। ਇਸ ਕੈਂਪ ਮਗਰੋਂ ਭਾਰਤੀ ਹਾਕੀ ਟੀਮ ਨੇ FIH pro league ਤਹਿਤ ਆਪਣੇ ਅਗਲੇ ਦੋ ਗੇੜਾਂ ਲਈ ਯੂਰਪੀ ਦੇਸ਼ਾਂ ਬੈਲਜੀਅਮ ਅਤੇ ਇੰਗਲੈਂਡ ਦੇ ਲੰਡਨ ਦਾ ਦੌਰਾ ਕਰਨਾ ਹੈ, ਜਿੱਥੇ ਉਸ ਦਾ ਸਾਹਮਣਾ ਅਰਜਨਟੀਨਾ, ਬੈਲਜੀਅਮ, ਜਰਮਨੀ ਅਤੇ ਬਰਤਾਨੀਆ ਦੀਆਂ ਟੀਮਾਂ ਨਾਲ ਹੋਵੇਗਾ। ਹਾਕੀ ਇੰਡੀਆ ਵੱਲੋਂ ਆਯੋਜਿਤ ਕੌਮੀ ਕੈਂਪ ਦੇ ਕੋਰ ਗਰੁੱਪ ਲਈ PR Sreejesh, Harmanpreet Singh, Manpreet Singh, Hardik Singh, Akashdeep Singh, Mandeep Singh, Lalit Kumar Upadhyay, Bobby Singh Dhami ਅਤੇ ਅਰੀਜੀਤ ਸਿੰਘ ਹੁੰਦਲ ਵਰਗੇ ਸਾਰੇ ਪ੍ਰਮੁੱਖ ਖਿਡਾਰੀ ਸ਼ਾਮਲ ਨੇ। ਇਹਨਾਂ ਵਿੱਚੋਂ ਹੀ ਪੈਰਿਸ ਓਲੰਪਿਕ ਖੇਡਾਂ ਲਈ ਭਾਰਤੀ ਟੀਮ ਦੀ ਚੋਣ ਹੋਣ ਦੀ ਪੂਰੀ ਸੰਭਾਵਨਾ ਨਜ਼ਰ ਆ ਰਹੀ ਹੈ। ਹੁਣ ਗੱਲ ਕਰਦੇ ਹਾਂ ਉਹਨਾਂ ਭਾਰਤੀ ਖਿਡਾਰੀਆਂ ਦੀ ਜਿਨ੍ਹਾਂ ਨੇ ਪੈਰਾਲੰਪਿਕ ਖੇਡਾਂ ਵਿੱਚ ਅਹਿਮ ਪ੍ਰਾਪਤੀ ਕੀਤੀ ਹੈ। ਬਲਰਾਜ ਪੰਵਾਰ ਨੇ ਦੱਖਣੀ ਕੋਰੀਆ ਦੇ ਚੋਂਗਜੂ ਵਿੱਚ ਵਿਸ਼ਵ ਏਸ਼ੀਆਈ ਅਤੇ ਓਸ਼ੀਨੀਆਈ ਓਲੰਪਿਕ ਅਤੇ ਪੈਰਾਲੰਪਿਕ ਕੁਆਲੀਫਿਕੇਸ਼ਨ ਵਿੱਚ ਪੁਰਸ਼ ਸਿੰਗਲਜ਼ ਸਕਲ ਮੁਕਾਬਲੇ ਵਿੱਚ ਤੀਜੇ ਸਥਾਨ ਉੱਤੇ ਰਹਿ ਕੇ ਭਾਰਤ ਨੂੰ ਰੋਇੰਗ ਯਾਨੀ ਕਿ ਕਿਸ਼ਤੀ ਚਾਲਨ ਵਿੱਚ ਪਹਿਲਾ ਓਲੰਪਿਕ ਕੋਟਾ ਦੁਆਇਆ ਹੈ। ਭਾਰਤੀ ਸੈਨਾ ਦੇ ਜਵਾਨ ਬਲਰਾਜ ਪੰਵਾਰ ਨੇ 7 ਮਿੰਟ ਅਤੇ 1.27 ਸਕਿੰਟ ਦਾ ਸਮਾਂ ਕੱਢ ਕੇ 2000 ਮੀਟਰ ਰੇਸ ਵਿੱਚ ਤੀਜਾ ਸਥਾਨ ਹਾਸਲ ਕਰਦਿਆਂ ਪੈਰਿਸ ਓਲੰਪਿਕ ਲਈ ਕੋਟਾ ਹਾਸਲ ਕੀਤਾ। ਪੁਰਸ਼ ਸਿੰਗਲਜ਼ ਸਕਲ ਵਿੱਚ ਸਿਖਰਲੇ 5 ਕਿਸ਼ਤੀ ਚਾਲਕ ਖਿਡਾਰੀ ਓਲੰਪਿਕ ਲਈ ਕੁਆਲੀਫਾਈ ਕਰਦੇ ਨੇ। ਇਸੇ ਤਰ੍ਹਾਂ ਏਸ਼ੀਆਈ ਪੈਰਾ ਖੇਡਾਂ ਵਿੱਚ ਸੋਨੇ ਦਾ ਤਗਮਾ ਜੇਤੂ ਤੀਰੰਦਾਜ਼ ਸ਼ੀਤਲ ਦੇਵੀ ਨੇ ਖੇਲੋ ਇੰਡੀਆ NTPC ਕੌਮੀ ਰੈਂਕਿੰਗ ਤੀਰੰਦਾਜ਼ੀ ਚੈਂਪੀਅਨਸ਼ਿਪ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਹੈ। ਉਹ ਮੁਕਾਬਲੇ ਵਿੱਚ ਹਰਿਆਣਾ ਦੀ ਏਕਤਾ ਰਾਣੀ ਤੋਂ ਬਾਅਦ ਦੂਜੇ ਸਥਾਨ ਉੱਤੇ ਰਹੀ। ਏਕਤਾ ਰਾਣੀ ਜੂਨੀਅਰ ਚੈਂਪੀਅਨ ਵਿਸ਼ਵ ਦੇ ਦਰਜੇ ਉੱਪਰ ਮੌਜੂਦ ਹੈ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਇਸ ਚੈਂਪੀਅਨਸ਼ਿਪ ਵਿੱਚ ਸ਼ੀਤਲ ਦੀ ਕਾਰਗੁਜ਼ਾਰੀ ਉਸ ਦੀ ਭਵਿੱਖੀ ਚੁਣੌਤੀਆਂ ਲਈ ਤਿਆਰੀ ਵਿੱਚ ਵੱਡੀ ਮਦਦ ਕਰੇਗੀ।
ਦੇਸ਼ ਦੀ ਚਰਚਿਤ cricket league Indian Premier League ਯਾਨੀ ਕਿ IPL ਦੇ ਮੁਕਾਬਲੇ ਲਗਾਤਾਰ ਅੱਗੇ ਵਧ ਰਹੇ ਨੇ ਅਤੇ ਹੁਣ ਅੰਕ ਸੂਚੀ ਵਿੱਚ ਟੀਮਾਂ ਦੀ ਸਥਿਤੀ ਸਪਸ਼ਟ ਹੋਣ ਲੱਗ ਪਈ ਹੈ। IPL ਦੇ ਐਤਕੀ ਦੇ ਮੈਚਾਂ ਦੀ ਖਾਸ ਗੱਲ ਇਹ ਸਾਬਤ ਹੋ ਰਹੀ ਹੈ ਕਿ ਲਗਾਤਾਰ ਵੱਡੇ ਸਕੋਰ ਵਾਲੇ ਮੈਚ ਹੋ ਰਹੇ ਨੇ, ਜਿਨ੍ਹਾਂ ਵਿੱਚ ਟੀਮਾਂ ਸਹਿਜੇ ਹੀ 200 ਦੌੜਾਂ ਦੇ ਆਸ-ਪਾਸ ਦਾ ਸਕੋਰ ਆਰਾਮ ਨਾਲ ਬਣਾ ਰਹੀਆਂ ਨੇ। ਹੁਣ ਤੱਕ ਦੀ ਅੰਕ ਸੂਚੀ ਵਿੱਚ ਲਗਭਗ ਸਾਰੀਆਂ ਟੀਮਾਂ ਨੇ 8-8 ਮੈਚ ਖੇਡ ਲਏ ਨੇ ਅਤੇ ਇਸ ਵੇਲੇ ਤੱਕ ਰਾਜਸਥਾਨ ਰਾਇਲਜ਼ ਦੀ ਟੀਮ ਸਭ ਤੋਂ ਅੱਗੇ ਚੱਲ ਰਹੀ ਹੈ, ਜਿਸ ਨੇ 8 ਮੈਚਾਂ ਵਿੱਚ 14 ਅੰਕ ਹਾਸਲ ਕੀਤੇ ਨੇ ਅਤੇ ਹੁਣ ਤੱਕ ਸਿਰਫ ਇੱਕ ਹੀ ਮੈਚ ਹਾਰਿਆ ਹੈ। ਇਸ ਤੋਂ ਬਾਅਦ ਕੋਲਕਾਤਾ ਅਤੇ ਹੈਦਰਾਬਾਦ ਦੀਆਂ ਟੀਮਾਂ ਰਾਜਸਥਾਨ ਤੋਂ ਬਾਅਦ ਅੰਕ ਸੂਚੀ ਵਿੱਚ ਅਗਲੇ ਵਧੀਆ ਮੰਨੇ ਜਾਂਦੇ ਸਥਾਨਾਂ ਭਾਵ ਚੋਟੀ ਦੀਆਂ 4 ਥਾਵਾਂ ਵਿੱਚ ਮੌਜੂਦ ਨੇ, ਜਦਕਿ ਚੇਨਈ ਅਤੇ ਲਖਨਊ ਦੀ ਟੀਮ ਵੀ ਮਜ਼ਬੂਤ ਲੱਗ ਰਹੀ ਹੈ। ਇਸ ਵਾਰ ਦੀ IPL ਵਿੱਚ ਹੁਣ ਤੱਕ ਪੰਜਾਬ ਕਿੰਗਜ਼ ਅਤੇ ਰਾਇਲ ਚੈਲੰਜਰ ਬੈਂਗਲੁਰੂ ਦੀਆਂ ਟੀਮਾਂ ਅੰਕ ਸੂਚੀ ਵਿੱਚ ਸਭ ਤੋਂ ਪਿੱਛੇ ਚੱਲਦੀਆਂ ਹੋਈਆਂ ਸਭ ਤੋਂ ਫਾਡੀ ਸਾਬਤ ਹੋ ਰਹੀਆਂ ਨੇ। ਇਸ ਦਰਮਿਆਨ ਦਿੱਲੀ ਕੈਪੀਟਲਸ ਦੀ ਟੀਮ ਨੂੰ ਇੱਕ ਝਟਕਾ ਵੀ ਲੱਗਿਆ, ਜਿਸ ਤੇ ਇੱਕ ਬਹੁਤ ਪ੍ਰਮੁੱਖ ਕੌਮਾਂਤਰੀ ਖਿਡਾਰੀ ਨੂੰ IPL ਤੋਂ ਹਟਣਾ ਪੈ ਗਿਆ। ਆਸਟ੍ਰੇਲੀਆਈ ਆਲਰਾਊਂਡਰ ਮਿਚਲ ਮਾਰਸ਼ ਹੈਮਸਟ੍ਰਿੰਗ ਦੀ ਸੱਟ ਕਾਰਨ IPL 2024 ਤੋਂ ਬਾਹਰ ਹੋ ਗਏ ਨੇ। ਇਸ ਸੱਟ ਤੋਂ ਉੱਭਰਨ ਤੋਂ ਬਾਅਦ ਮਿਚਲ ਮਾਰਸ਼ ਭਾਰਤ ਨਹੀਂ ਪਰਤਣਗੇ ਅਤੇ ਆਸਟ੍ਰੇਲੀਆ ਵਿੱਚ ਹੀ ਰਹਿਣਗੇ। ਮਿਚਲ ਮਾਰਸ਼ ਨੇ ਕ੍ਰਿਕਟ ਆਸਟ੍ਰੇਲੀਆ ਦੀ ਮੈਡੀਕਲ ਟੀਮ ਨਾਲ ਸਲਾਹ ਕਰਨ ਲਈ 12 ਅਪ੍ਰੈਲ ਨੂੰ ਆਸਟ੍ਰੇਲੀਆ ਦੇ ਪਰਥ ਸ਼ਹਿਰ ਵਾਪਸੀ ਕੀਤੀ ਸੀ ਅਤੇ ਮਾਰਸ਼ ਨੂੰ ਆਪਣੀ ਸੱਟ ਨੂੰ ਠੀਕ ਕਰਨ ਅਤੇ ਮੁੜ ਤੋਂ ਮੁਲਾਂਕਣ ਕਰਨ ਲਈ ਕਾਫੀ ਸਮਾਂ ਦਿੱਤਾ ਜਾ ਰਿਹਾ ਹੈ। ਮੰਨਿਆ ਜਾ ਰਿਹਾ ਹੈ ਕਿ ਮਿਚਲ ਮਾਰਸ਼ ਆਉਣ ਵਾਲੇ T20 ਵਿਸ਼ਵ ਕੱਪ ਵਿੱਚ ਆਸਟ੍ਰੇਲੀਆਈ ਟੀਮ ਦੀ ਕਪਤਾਨੀ ਵੀ ਕਰ ਸਕਦੇ ਨੇ। ਮਿਚਲ ਮਾਰਸ਼ ਨੇ ਇਸ ਸੀਜ਼ਨ ਵਿੱਚ ਦਿੱਲੀ ਕੈਪੀਟਲਜ਼ ਲਈ ਖੇਡੇ 4 ਮੈਚਾਂ ਵਿੱਚ ਸਿਰਫ 61 ਦੌੜਾਂ ਬਣਾਈਆਂ। ਤਿੰਨ ਪਾਰੀਆਂ ਵਿੱਚ ਉਹਨਾਂ ਦਾ ਉੱਚ ਸਕੋਰ 23 ਤੱਕ ਦਾ ਹੀ ਰਿਹਾ। ਇਸ ਤੋਂ ਇਲਾਵਾ ਉਹਨਾਂ ਨੇ 8 ਓਵਰ ਕੀਤੇ ਅਤੇ 12.87 ਦੀ ਮਹਿੰਗੀ ਇਕਨੋਮੀ ਰੇਟ ਨਾਲ ਇੱਕ ਵਿਕਟ ਹੀ ਹਾਸਲ ਕੀਤੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਲਗਾਤਾਰ ਦੂਜਾ ਸੀਜ਼ਨ ਹੈ ਜਦੋਂ ਮਿਚਲ ਮਾਰਸ਼ ਨੂੰ ਸੀਜ਼ਨ ਦੇ ਅੱਧ ਵਿਚਾਲੇ ਹੀ ਆਪਣੀ ਟੀਮ ਛੱਡਣੀ ਪਈ ਹੈ। ਪਿਛਲੇ ਸਾਲ ਯਾਨੀ ਕਿ ਸਾਲ 2023 ਵਿੱਚ ਵੀ ਮਿਚਲ ਮਾਰਸ਼ ਨੇ ਦਿੱਲੀ ਕੈਪੀਟਲਜ਼ ਲਈ ਸਿਰਫ 9 ਮੈਚ ਖੇਡੇ ਸਨ। ਦਿੱਲੀ ਦੀ ਟੀਮ ਹਾਲੇ ਵੀ ਚੋਟੀ ਦੇ 4 ਸਥਾਨ ਭਾਵ ਪਲੇਆਫ ਵਿੱਚ ਆਉਣ ਦੀ ਦੌੜ ਵਿੱਚ ਬਣੀ ਹੋਈ ਹੈ।
ਹੁਣ ਚੱਲਦੇ ਹਾਂ ਟੈਨਿਸ ਦੀ ਕੋਰਟ ਵੱਲ, ਜਿੱਥੇ ਪਿਛਲੇ ਦਿਨੀ ਕਈ ਸੁਰਖੀਆਂ ਉੱਭਰ ਕੇ ਸਾਹਮਣੇ ਆਈਆਂ ਨੇ। ਜਾਪਾਨ ਨੇ ਕਜ਼ਾਕਿਸਤਾਨ ਨੂੰ ਹਰਾ ਕੇ ਬਿਲੀ ਜੀਨ ਕਿੰਗ ਕੱਪ ਦੇ ਫਾਈਨਲ ਵਿੱਚ ਪ੍ਰਵੇਸ਼ ਕਰ ਲਿਆ, ਜਦਕਿ ਨਾਓਮੀ ਓਸਾਕਾ ਨੂੰ ਦੂਜਾ ਸਿੰਗਲਜ਼ ਮੈਚ ਖੇਡਣ ਦੀ ਲੋੜ ਹੀ ਨਹੀਂ ਪਈ। ਪਹਿਲੇ ਦਿਨ ਜਾਪਾਨ 2-0 ਨਾਲ ਅੱਗੇ ਸੀ ਅਤੇ ਇਹੀ ਜਿੱਤ ਦਾ ਆਧਾਰ ਬਣਿਆ। ਨਾਓ ਹਿਬੀਨੋ ਨੇ ਯੂਲੀਆ ਪੁਤਿਨਤਸੇਵਾ ਨੂੰ 6-4, 3-6 ਅਤੇ 7-6 ਨਾਲ ਹਰਾ ਕੇ ਆਪਣੀ ਟੀਮ ਨੂੰ ਫਾਈਨਲ ਵਿੱਚ ਥਾਂ ਦਵਾਈ, ਜੋ ਨਵੰਬਰ ਵਿੱਚ ਸਪੇਨ ਵਿਖੇ ਖੇਡਿਆ ਜਾਵੇਗਾ। ਇਸ ਤੋਂ ਪਹਿਲੇ ਮੈਚ ਵਿੱਚ ਨਾਓਮੀ ਓਸਾਕਾ ਨੇ ਪੁਤਿਨਸੇਵਾ ਨੂੰ ਹਰਾਇਆ ਸੀ। ਓਸਾਕਾ ਨੇ ਬਾਅਦ ਵਿੱਚ ਅੰਨਾ ਡੈਨੀਲਿਨਾ ਨਾਲ ਖੇਡਣਾ ਸੀ, ਪਰ ਉਸ ਮੈਚ ਦੀ ਲੋੜ ਹੀ ਨਹੀਂ ਪਈ ਕਿਉਂਕਿ ਜਾਪਾਨ ਦੀ ਜਿੱਤ ਪੱਕੀ ਹੋ ਗਈ ਸੀ। ਇਸ ਤੋਂ ਇਲਾਵਾ ਆਸਟ੍ਰੇਲੀਆ ਨੇ ਵੀ ਮੈਕਸੀਕੋ ਨੂੰ 3-0 ਨਾਲ ਹਰਾ ਕੇ ਫਾਈਨਲ ਵਿੱਚ ਥਾਂ ਬਣਾ ਲਈ ਹੈ। ਟੈਨਿਸ ਦੀ ਦੁਨੀਆ ਤੋਂ ਇੱਕ ਹੋਰ ਸੁਰਖੀ ਪਿਛਲੇ ਦਿਨੀ ਇਹ ਸਾਹਮਣੇ ਆਈ ਕਿ ਸਪੇਨ ਦੇਸ਼ ਦੀ ਖਿਡਾਰਨ ਗਰਬਾਈਨ ਮੁਗੁਰੂਜ਼ਾ ਨੇ ਐਲਾਨ ਕੀਤਾ ਕਿ ਕਾਫੀ ਸਮਾਂ ਮੈਦਾਨ ਤੋਂ ਦੂਰ ਰਹਿਣ ਕਾਰਨ ਉਹ 30 ਸਾਲਾਂ ਦੀ ਉਮਰ ਵਿੱਚ ਪੇਸ਼ੇਵਰ ਟੈਨਿਸ ਤੋਂ ਸੰਨਿਆਸ ਲੈ ਰਹੀ ਹੈ। ਵਿਸ਼ਵ ਦੀ ਸਾਬਕਾ ਨੰਬਰ 1 ਖਿਡਾਰਨ ਮੁਗੁਰੂਜ਼ਾ ਨੇ ਸਪੇਨ ਦੇ ਮੈਡਰਿਡ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਖੁਲਾਸਾ ਕੀਤਾ ਹੈ ਕਿ ਸੰਨਿਆਸ ਲੈਣ ਅਤੇ ਆਪਣੀ ਜ਼ਿੰਦਗੀ ਦਾ ਇੱਕ ਨਵਾਂ ਅਧਿਆਇ ਸ਼ੁਰੂ ਕਰਨ ਲਈ ਉਹਨਾਂ ਨੂੰ ਲੱਗਦਾ ਹੈ ਕਿ ਸਹੀ ਸਮਾਂ ਆ ਗਿਆ ਹੈ। ਮੁਗੁਰੂਜ਼ਾ ਨੇ ਆਪਣੇ ਕਰੀਅਰ ਦੌਰਾਨ ਕੁੱਲ 10 ਖਿਤਾਬ ਜਿੱਤੇ, ਜਦਕਿ ਸਾਲ 2015 ਦੇ ਵਿੰਬਲਡਨ ਅਤੇ ਸਾਲ 2020 ਦੇ ਆਸਟ੍ਰੇਲੀਅਨ ਓਪਨ ਵਿੱਚ ਉਹ ਉਪ ਜੇਤੂ ਵੀ ਰਹੀ ਸੀ। ਭਾਰਤ ਦੇ ਇੱਕ ਬਹੁਤ ਤਜਰਬੇਕਾਰ ਅਤੇ ਨਾਮੀ ਖਿਡਾਰੀ ਨੇ ਪਿਛਲੇ ਦਿਨੀ ਆਪਣੀ ਖੇਡ ਦੀ ਇੱਕ ਵੰਨਗੀ ਨੂੰ ਅਲਵਿਦਾ ਆਖਦੇ ਹੋਏ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਆਓ ਜਾਣਦੇ ਹਾਂ ਇਸ ਖਿਡਾਰੀ ਅਤੇ ਉਸ ਦੇ ਖੇਡ ਜੀਵਨ ਬਾਰੇ। ਭਾਰਤ ਦੇ ਸਭ ਤੋਂ ਬਿਹਤਰੀਨ ਪੁਰਸ਼ ਸਕੁਐਸ਼ ਖਿਡਾਰੀਆਂ ਵਿੱਚ ਸ਼ੁਮਾਰ ਕੀਤੇ ਜਾਂਦੇ ਸੌਰਵ ਘੋਸ਼ਾਲ ਨੇ ਖੇਡ ਦੇ ਪੇਸ਼ੇਵਰ ਸਰੂਪ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਹਾਲਾਂਕਿ ਨਾਲ ਦੀ ਨਾਲ ਇਹ ਵੀ ਕਿਹਾ ਕਿ ਉਹ ਖੇਡ ਮੁਕਾਬਲਿਆਂ ਵਿੱਚ ਭਾਰਤ ਦੀ ਅਗਵਾਈ ਕਰਦਾ ਰਹੇਗਾ। ਪੇਸ਼ੇਵਰ ਸਰਕਿਟ ਵਿੱਚ 22 ਸਾਲ ਤੱਕ ਖੇਡਣ ਵਾਲੇ ਘੋਸ਼ਾਲ ਨੇ ਇੰਚੋਨ ਅਤੇ ਹੁਆਂਗਜ਼ੂ ਏਸ਼ੀਆਈ ਖੇਡਾਂ ਦੇ ਟੀਮ ਮੁਕਾਬਲਿਆਂ ਵਿੱਚ 2 ਸੋਨੇ ਦੇ ਤਗਮੇ ਜਿੱਤਣ ਤੋਂ ਇਲਾਵਾ ਰਾਸ਼ਟਰਮੰਡਲ ਖੇਡਾਂ ਵਿੱਚ 3 ਤਗਮੇ ਜਿੱਤੇ ਨੇ। ਉਸ ਨੇ ਗਲਾਸਕੋ ਵਿੱਚ 2022 ਵਿਸ਼ਵ ਡਬਲਜ਼ ਚੈਂਪੀਅਨਸ਼ਿਪ ਵਿੱਚ ਮਿਕਸਡ ਡਬਲਜ਼ ਵਰਗ ਵਿੱਚ ਵੀ ਸੋਨੇ ਦਾ ਤਗਮਾ ਜਿੱਤਿਆ ਸੀ।
ਪੇਸ਼ੇਵਰ ਖੇਡ ਨੂੰ ਛੱਡ ਕੇ ਕੌਮਾਂਤਰੀ ਖੇਡ ਵਿੱਚ ਆਪਣਾ ਸਫ਼ਰ ਜਾਰੀ ਰੱਖਣ ਦਾ ਇਹ ਇੱਕ ਨਿਵੇਕਲਾ ਫੈਸਲਾ ਹੈ ਅਤੇ ਕੁਸ਼ਾਲ ਦਾ ਤਜਰਬਾ ਭਾਰਤ ਦੇ ਨੌਜਵਾਨ ਖਿਡਾਰੀਆਂ ਲਈ ਕੌਮਾਂਤਰੀ ਪੱਧਰ ਉੱਤੇ ਕਾਫੀ ਅਹਿਮ ਸਾਬਤ ਹੋ ਸਕਦਾ ਹੈ। ਖੇਡਾਂ ਦੀ ਦੁਨੀਆ ਵਿੱਚ ਡੋਪਿੰਗ ਦੇ ਮਾਮਲਿਆਂ ਦੀ ਗੂੰਜ ਲਗਾਤਾਰ ਤੀਜੇ ਹਫ਼ਤੇ ਵੀ ਪੈਂਦੀ ਸੁਣਾਈ ਦਿੱਤੀ ਹੈ। ਇਸ ਵਾਰ ਅਫਰੀਕਾ ਮਹਾਂਦੀਪ ਦੇ ਇੱਕ ਖਿਡਾਰੀ ਸੰਬੰਧੀ ਵੱਡੀ ਕਾਰਵਾਈ ਹੋਈ ਹੈ। ਟੋਕੀਓ ਓਲੰਪਿਕ ਖੇਡਾਂ ਦੀ 3000 ਮੀਟਰ ਸਟੀਪਲਚੇਜ਼ ਮੁਕਾਬਲੇ ਦੇ ਫਾਈਨਲ ਵਿੱਚ ਜਗ੍ਹਾ ਬਣਾਉਣ ਵਾਲੀ ਇਥੀਓਪੀਆ ਦੀ ਦੌੜਾਕ ਜੈਰੇਫੇ ਵੋਂਡੇ ਮੈਗਨ ਨੂੰ ਦੋ ਪਾਬੰਦੀਸ਼ੁਦਾ ਪਦਾਰਥਾਂ ਲਈ ਪੋਜ਼ਿਟਿਵ ਪਾਇਆ ਗਿਆ ਅਤੇ ਇਸ ਮਗਰੋਂ ਹੁਣ ਉਸ ਨੂੰ 5 ਸਾਲ ਲਈ ਮੁਅੱਤਲ ਕਰ ਦਿੱਤਾ ਗਿਆ। ਵੋਂਡੇ ਮੈਗਨ ਪਿਛਲੇ ਸਾਲ ਮਾਮੂਲੀ ਫਰਕ ਨਾਲ ਵਿਸ਼ਵ ਚੈਂਪੀਅਨਸ਼ਿਪ ਵਿੱਚ ਤਗਮਾ ਜਿੱਤਣ ਤੋਂ ਖੁੰਝ ਗਈ ਸੀ। ਐਥਲੈਟਿਕਸ ਇੰਟੀਗ੍ਰਿਟੀ ਯੂਨਿਟ ਨੇ ਕਿਹਾ ਹੈ ਕਿ ਵੈਂਡੇ ਮੈਗਨ ਦੇ ਨਮੂਨਿਆਂ ਵਿੱਚ ਜੋ ਅੰਸ਼ ਮਿਲੇ ਨੇ, ਉਹ ਖੂਨ ਨੂੰ ਵੱਧ ਆਕਸੀਜਨ ਲਿਜਾਉਣ ਵਿੱਚ ਮਦਦ ਕਰਦੇ ਨੇ। ਇਸ ਦਰਮਿਆਨ ਮੁਅੱਤਲੀ ਝੱਲ ਰਹੀ ਐਥਲੀਟ ਵੋਂਡੇ ਮੈਗਨ ਨੇ ਡੋਪਿੰਗ ਵਿਰੋਧੀ ਨਿਯਮ ਤੋੜਨ ਦੀ ਗੱਲ ਸਵੀਕਾਰ ਲਈ ਹੈ। ਪਿਛਲੇ ਦਿਨੀਂ ਖੇਡਾਂ ਦੀ ਦੁਨੀਆ ਵਿੱਚ ਇੱਕ ਨਿਵੇਕਲਾ ਤੇ ਵੱਡਾ ਕੌਮਾਂਤਰੀ ਰਿਕਾਰਡ ਵੀ ਬਣਿਆ, ਜਿਸ ਦੀ ਚਰਚਾ ਸਾਰੀ ਦੁਨੀਆ ਵਿੱਚ ਹੋ ਰਹੀ ਹੈ। ਆਓ ਜਾਣਦੇ ਹਾਂ ਇਸ ਨਿਵੇਕਲੇ ਖੇਡ ਰਿਕਾਰਡ ਦੀ ਤਫਸੀਲੀ ਜਾਣਕਾਰੀ। ਅਫਰੀਕਨ ਦੇਸ਼ ਨਾਈਜੀਰੀਆ ਦੇ ਸ਼ਤਰੰਜ ਚੈਂਪੀਅਨ ਅਤੇ ਪੇਸ਼ੇ ਵਜੋਂ ਇੱਕ ਵਕੀਲ ਟੁੰਡੇ ਓਨਾਕੋਇਆ ਨੇ ਗਿਨੀਜ਼ ਵਰਲਡ ਰਿਕਾਰਡ ਨੂੰ ਤੋੜਨ ਲਈ ਅਮਰੀਕਾ ਦੇ ਨਿਊਯਾਰਕ ਦੇ ਟਾਈਮਜ਼ ਸਕੁਏਅਰ ਵਿੱਚ ਲਗਾਤਾਰ 60 ਘੰਟੇ ਤੱਕ ਬਿਨਾਂ ਰੁਕੇ ਸ਼ਤਰੰਜ ਖੇਡੀ ਹੈ। 29 ਸਾਲ ਦੇ ਓਨਾਕੋਇਆ ਨੇ ਇਸ ਰਿਕਾਰਡ ਕੋਸ਼ਿਸ਼ ਜ਼ਰੀਏ ਪੂਰੇ ਅਫਰੀਕਾ ਵਿੱਚ ਬੱਚਿਆਂ ਦੀ ਸਿੱਖਿਆ ਲਈ 1 ਮਿਲੀਅਨ ਡਾਲਰ ਦੀ ਰਕਮ ਇਕੱਠੀ ਕਰਨ ਦਾ ਟੀਚਾ ਵੀ ਨਾਲ ਹੀ ਮਿੱਥਿਆ ਸੀ। ਬਾਲ ਸਿੱਖਿਆ ਦੇ ਵਕੀਲ ਓਨਾਕਾਇਆ ਨੇ 58 ਘੰਟੇ ਸ਼ਤਰੰਜ ਖੇਡਣ ਦੀ ਤਿਆਰੀ ਕੀਤੀ ਸੀ, ਪਰ 60 ਘੰਟੇ ਤੱਕ ਸ਼ਤਰੰਜ ਖੇਡ ਕੇ ਵਿਖਾਈ। ਇਸ ਤਰ੍ਹਾਂ ਉਸਨੇ ਕੁੱਲ 56 ਘੰਟੇ 9 ਮਿੰਟ ਅਤੇ 37 ਸਕਿੰਟ ਦੇ ਮੌਜੂਦਾ ਸ਼ਤਰੰਜ ਮੈਰਾਥਨ ਰਿਕਾਰਡ ਨੂੰ ਪਛਾੜ ਦਿੱਤਾ ਹੈ, ਜੋ ਕਿ ਸਾਲ 2018 ਵਿੱਚ ਨਾਰਵੇ ਦੇ ਹਾਲਫਰਡ ਹੌਗ ਫਲੇਟੈਬੋ ਅਤੇ ਸਜੂਰ ਫਾਰਕਿੰਗਸਟੈਡ ਵੱਲੋਂ ਸਥਾਪਿਤ ਕੀਤਾ ਗਿਆ ਸੀ। ਓਨਾਕੋਇਆ ਦੇ ਇਸ ਰਿਕਾਰਡ ਅਤੇ ਇਸ ਦੇ ਨਾਲ ਚੱਲਦੇ ਨੇਕ ਕਾਰਜ ਦੀ ਦੁਨੀਆ ਭਰ ਵਿੱਚ ਸ਼ਲਾਘਾ ਹੋ ਰਹੀ ਹੈ।
ਐਥਲੈਟਿਕਸ ਦੀ ਦੁਨੀਆ ਵਿੱਚ ਭਾਰਤੀ ਖਿਡਾਰੀ ਲਗਾਤਾਰ ਦੁਨੀਆ ਪੱਧਰ ਉੱਤੇ ਆਪਣੀ ਖੇਡ ਵਿੱਚ ਸੁਧਾਰ ਵਿਖਾ ਰਹੇ ਨੇ ਅਤੇ ਇਸੇ ਸੁਧਾਰ ਦਾ ਇੱਕ ਹੋਰ ਤਾਜ਼ਾ ਉਦਾਹਰਣ ਬੀਤੇ ਦਿਨੀ ਨਜ਼ਰ ਆਇਆ ਹੈ। ਭਾਰਤ ਦੇ ਸਰਵੇਸ਼ ਕੁਸ਼ਾਰੇ ਨੇ ਮਾਊਂਟ ਸੈਕ ਰੀਲੇ 2024 ਐਥਲੈਟਿਕਸ ਮੀਟ ਵਿੱਚ ਪੁਰਸ਼ਾਂ ਦਾ ਹਾਈ ਜੰਪ ਐਲੀਟ ਖਿਤਾਬ ਜਿੱਤ ਲਿਆ ਹੈ। ਅਮਰੀਕਾ ਦੇ ਕੈਲੀਫੋਰਨੀਆ ਦੇ ਵਾਲਟਨ ਦੇ ਹਿਲਮਰ ਲੌਜ ਸਟੇਡੀਅਮ ਵਿੱਚ ਸਰਵੇਸ਼ ਕੁਸ਼ਾਰੇ ਨੇ ਇਸ ਸੈਸ਼ਨ ਦੇ ਸਭ ਤੋਂ ਬਿਹਤਰੀਨ 2.23 ਮੀਟਰ ਦੇ ਜੰਪ ਨਾਲ ਮਾਊਂਟ ਸੈਕ ਰੀਲੇ 2024 ਐਥਲੈਟਿਕਸ ਮੀਟ ਦਾ ਖਿਤਾਬ ਜਿੱਤਿਆ। ਕੁਸ਼ਾਰੇ ਪਿਛਲੇ ਸਾਲ ਹੁਆਂਗਜ਼ੂ ਵਿੱਚ ਏਸ਼ੀਆਈ ਖੇਡਾਂ ਵਿੱਚ 2.26 ਮੀਟਰ ਦੀ ਕੋਸ਼ਿਸ਼ ਨਾਲ ਚੌਥੇ ਸਥਾਨ ਉੱਤੇ ਰਿਹਾ ਸੀ। ਉਸ ਨੇ ਮਾਊਂਟ ਸੈਨ ਐਂਟੋਨੀਓ ਕਾਲਜ ਵਿੱਚ 2.23 ਮੀਟਰ ਦੇ ਜੰਪ ਨਾਲ ਪਹਿਲਾ ਸਥਾਨ ਹਾਸਲ ਕੀਤਾ ਅਤੇ ਅੱਗੇ ਹੋਰ ਸੁਧਾਰ ਦੀ ਵੀ ਆਸ ਨਾਲੋਂ ਨਾਲ ਕਾਇਮ ਰੱਖੀ ਹੈ। ਦੁਨੀਆ ਦੇ ਸਭ ਤੋਂ ਵੱਡੇ ਕਲੱਬ ਫੁੱਟਬਾਲ ਮੁਕਾਬਲੇ ਯੂਏਫਾ ਚੈਂਪੀਅਨਜ਼ ਲੀਗ ਦੇ ਕੁਆਟਰ ਫਾਈਨਲ ਰਾਊਂਡ ਦੇ ਮੈਚ ਬੀਤੇ ਦਿਨੀ ਮੁਕੰਮਲ ਹੋ ਗਏ ਨੇ, ਜਿਸ ਤੋਂ ਬਾਅਦ ਹੁਣ ਸੈਮੀਫਾਈਨਲ ਵਿੱਚ ਪਹੁੰਚਣ ਵਾਲੀਆਂ ਟੀਮਾਂ ਦੇ ਨਾਂ ਸਭ ਦੇ ਸਾਹਮਣੇ ਆ ਗਏ ਨੇ। ਯੂਏਫਾ ਚੈਂਪੀਅਨਜ਼ ਲੀਗ ਦੇ ਸੈਮੀਫਾਈਨਲ ਵਿੱਚ ਇਸ ਵਾਰ ਜਰਮਨੀ ਦੀ ਕਲੱਬ ਟੀਮ ਬਾਇਰਨ ਮਿਊਨਿਕ, ਫਰਾਂਸ ਦੀ ਟੀਮ ਪੈਰਿਸ ਸੇਂਟ ਜਰਮੈਨ ਯਾਨੀ ਕਿ PSG, Spain ਦੀ ਤਾਕਤਵਰ ਟੀਮ ਅਤੇ ਰਿਕਾਰਡ ਜੇਤੂ ਰਿਆਲ ਮੈਡਰਿਡ ਅਤੇ ਜਰਮਨੀ ਤੋਂ ਹੀ ਬਰੂਸ਼ੀਆ ਡੋਰਟਮੁੰਡ ਦੀਆਂ ਟੀਮਾਂ ਆਖਰੀ ਚਾਰ ਵਿੱਚ ਪਹੁੰਚੀਆਂ ਨੇ। ਕੁਆਟਰ ਫਾਈਨਲ ਵਿੱਚ ਆਸਟਰੀਆ ਦੇ ਖਿਡਾਰੀ ਮਾਰਸੈਲ ਸਬਿਟਸਰ ਦੇ ਇੱਕ ਗੋਲ ਅਤੇ ਦੋ ਗੋਲਾਂ ਵਿੱਚ ਮਦਦ ਕਰਨ ਸਦਕਾ ਬਰੂਸ਼ੀਆ ਡੋਰਟਮੁੰਡ ਨੇ ਚੈਂਪੀਅਨਜ਼ ਲੀਗ ਦੇ ਦੂਜੇ ਕੁਆਟਰ ਫਾਈਨਲ ਪੜਾਅ ਵਿੱਚ ਸਪੇਨ ਦੇ ਐਟਲੈਟਿਕੋ ਮੈਡਰਿਡ ਨੂੰ ਹਰਾਇਆ ਅਤੇ ਇਸ ਵੱਕਾਰੀ ਟੂਰਨਾਮੈਂਟ ਦੇ ਸੈਮੀਫਾਈਨਲ ਵਿੱਚ ਜਗ੍ਹਾ ਬਣਾ ਲਈ ਹੈ। ਐਟਲੈਟਿਕੋ ਮੈਡਰਿਡ ਵਿੱਚ ਪਹਿਲਾ ਪੜਾਅ 1 ਦੇ ਮੁਕਾਬਲੇ 2 ਨਾਲ ਹਾਰਨ ਤੋਂ ਬਾਅਦ ਡੋਰਟਮੁੰਡ ਨੇ ਜ਼ਬਰਦਸਤ ਵਾਪਸੀ ਕੀਤੀ ਅਤੇ ਦੂਜਾ ਪੜਾਅ 4-2 ਨਾਲ ਜਿੱਤਿਆ ਅਤੇ ਕੁੱਲ 5-4 ਦੇ ਸਕੋਰ ਨਾਲ ਜਿੱਤ ਕੇ ਸੈਮੀਫਾਈਨਲ ਵਿੱਚ ਪ੍ਰਵੇਸ਼ ਕੀਤਾ। ਹੁਣ ਸੈਮੀਫਾਈਨਲ ਵਿੱਚ ਡੋਰਟਮੁੰਡ ਦਾ ਸਾਹਮਣਾ ਪੈਰਿਸ ਸੇਂਟ ਜਰਮੇਨ ਨਾਲ ਹੋਵੇਗਾ, ਜਿਸ ਨੇ ਦੂਜੇ ਗੇੜ ਵਿੱਚ ਬਾਰਸਲੋਨਾ ਨੂੰ 4-1 ਨਾਲ ਹਰਾਇਆ ਅਤੇ 6-4 ਦੇ ਕੁੱਲ ਸਕੋਰ ਨਾਲ ਵੱਡੀ ਜਿੱਤ ਦਰਜ ਕੀਤੀ।
ਉਧਰ ਰਿਆਲ ਮੈਡਰਿਡ ਕਲੱਬ ਨੇ ਪੈਨਲਟੀ ਸ਼ੂਟ ਆਊਟ ਵਿੱਚ ਇੰਗਲੈਂਡ ਦੀ ਤਾਕਤਵਰ ਟੀਮ ਮੈਨਚੈਸਟਰ ਸਿਟੀ ਨੂੰ 4-3 ਨਾਲ ਹਰਾ ਕੇ ਚੈਂਪੀਅਨਜ਼ ਲੀਗ ਫੁੱਟਬਾਲ ਦੇ ਸੈਮੀਫਾਈਨਲ ਵਿੱਚ ਥਾਂ ਬਣਾਈ। ਇਸ ਨਾਲ ਰਿਆਲ ਮੈਡਰਿਡ ਨੇ ਲਗਾਤਾਰ ਖਿਤਾਬ ਜਿੱਤਣ ਵੱਲ ਇੱਕ ਹੋਰ ਕਦਮ ਵਧਾ ਦਿੱਤਾ ਹੈ ਅਤੇ ਰਿਕਾਰਡ 15ਵਾਂ ਚੈਂਪੀਅਨਜ਼ ਲੀਗ ਖਿਤਾਬ ਜਿੱਤਣ ਦੇ ਆਪਣੇ ਇਰਾਦੇ ਵੀ ਜ਼ਾਹਰ ਕਰ ਦਿੱਤੇ ਨੇ। ਇਸ ਹਾਰ ਨਾਲ ਮੈਨਚੈਸਟਰ ਸਿਟੀ ਕਲੱਬ ਦਾ ਲਗਾਤਾਰ ਦੋ ਚੈਂਪੀਅਨਜ਼ ਲੀਗ ਖਿਤਾਬ ਜਿੱਤਣ ਦਾ ਸੁਪਨਾ ਫਿਲਹਾਲ ਰਹਿ ਗਿਆ ਅਤੇ ਅਜਿਹਾ ਕਰਨ ਵਾਲੀ ਪਹਿਲੀ ਇੰਗਲਿਸ਼ ਟੀਮ ਬਣਨ ਦਾ ਸੁਪਨਾ ਵੀ ਫਿਲਹਾਲ ਚਕਨਾਚੂਰ ਹੋ ਗਿਆ। ਨਿਰਧਾਰਤ ਸਮੇਂ ਤੱਕ ਸਕੋਰ 1-1 ਨਾਲ ਬਰਾਬਰ ਸੀ, ਪਰ ਪੈਨਲਟੀ ਸ਼ੂਟਆਊਟ ਵਿੱਚ ਰਿਆਲ ਮੈਡਰਿਡ ਦੀ ਟੀਮ ਜਿੱਤ ਗਈ। ਹੁਣ ਸੈਮੀਫਾਈਨਲ ਵਿੱਚ ਰਿਆਲ ਮੈਡਰਿਡ ਦਾ ਮੁਕਾਬਲਾ ਬਾਇਰਨ ਮਿਊਨਿਖ ਨਾਲ ਹੋਵੇਗਾ, ਜਿਸ ਨੇ ਆਰਸਨਲ ਨੂੰ ਆਪਣੇ ਘਰੇਲੂ ਮੈਦਾਨ ਉੱਤੇ 1-0 ਨਾਲ ਅਤੇ ਦੋਹਾਂ ਮੈਚਾਂ ਦੇ ਕੁੱਲ ਸਕੋਰ ਮੁਤਾਬਕ 3-2 ਨਾਲ ਹਰਾਇਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਦਿਲਚਸਪ ਸੈਮੀਫਾਈਨਲ ਮੈਚ ਦੇ ਪਹਿਲੇ ਗੇੜ 1 ਅਤੇ 2 ਮਈ ਨੂੰ ਖੇਡੇ ਜਾਣਗੇ। ਅਮਰੀਕਾ ਦੇਸ਼ ਦੀ ਮੇਜਰ ਲੀਗ ਸੌਕਰ ਵਿੱਚ ਵੀ ਫੁੱਟਬਾਲ ਕਲੱਬਾਂ ਦੇ ਮੁਕਾਬਲੇ ਲਗਾਤਾਰ ਚੱਲ ਰਹੇ ਨੇ। ਇਸ ਲੀਗ ਦੀ ਖਾਸੀਅਤ ਇਹ ਹੈ ਕਿ ਇਸ ਵਿੱਚ ਅਰਜਨਟੀਨਾ ਦਾ ਸਟਾਰ ਖਿਡਾਰੀ ਲਿਓਨਲ ਮੈਸੀ ਆਪਣੀ ਟੀਮ ਇੰਟਰ ਮਿਆਮੀ ਲਈ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਹਰ ਹਫ਼ਤੇ ਵਧੀਆ ਪ੍ਰਦਰਸ਼ਨ ਵੀ ਕਰ ਰਿਹਾ ਹੈ। ਸੁਪਰਸਟਾਰ ਖਿਡਾਰੀ ਲਿਓਨਲ ਮੈਸੀ ਦੇ ਦੋ ਗੋਲਾਂ ਦੀ ਮਦਦ ਨਾਲ ਇੰਟਰ ਮਿਆਮੀ ਨੇ ਮੇਜਰ ਲੀਗ ਸੌਕਰ ਵਿੱਚ ਨੈਸ਼ਵਿਲ ਐਸਸੀ ਕਲੱਬ ਉੱਤੇ 3-1 ਨਾਲ ਜਿੱਤ ਦਰਜ ਕੀਤੀ। ਇਹਨਾਂ ਦੋ ਗੋਲਾਂ ਨਾਲ ਲਿਓਨਲ ਮੈਸੀ ਦੇ MLS ਵਿੱਚ ਕੁੱਲ 7 ਗੋਲ ਹੋ ਗਏ ਨੇ। ਮੈਸੀ ਨੇ ਮਾਰਚ ਮਹੀਨੇ ਓਰਲਾਂਡੋ ਵਿਰੁੱਧ ਵੀ ਦੋ ਗੋਲ ਕੀਤੇ ਸਨ। ਮੈਸੀ ਨੇ ਨੈਸ਼ਵਿਲ ਐਸਸੀ ਕਲੱਬ ਵਿਰੁੱਧ ਮੈਚ ਵਿੱਚ ਇੱਕ ਗੋਲ ਕਰਨ ਵਿੱਚ ਮਦਦ ਵੀ ਕੀਤੀ। ਖਾਸ ਗੱਲ ਇਹ ਵੀ ਸੀ ਕਿ ਇੰਟਰ ਮਿਆਮੀ ਕਲੱਬ ਲਈ ਸਰਜੀਓ ਬੁਸਕੇਟਸ ਨੇ ਆਪਣਾ ਪਹਿਲਾ ਗੋਲ ਕੀਤਾ, ਜਦਕਿ ਲੂਇਸ ਸੁਆਰੇਜ਼ ਨੇ ਮੈਸੀ ਨੂੰ ਪਹਿਲਾ ਗੋਲ ਕਰਨ ਵਿੱਚ ਮਦਦ ਕੀਤੀ। ਇਸ ਤਰ੍ਹਾਂ ਬਾਰਸਲੋਨਾ ਕਲੱਬ ਦੇ ਇਹ ਸਾਬਕਾ ਤਿੰਨ ਸਟਾਰ ਖਿਡਾਰੀ ਲਿਓਨਲ ਮੈਸੀ, ਲੂਇਸ ਸੁਆਰੇਜ਼ ਅਤੇ ਸਰਜੀਓ ਬੁਸਕੇਟਸ ਇੰਟਰ ਮਿਆਮੀ ਵਿੱਚ ਹੁਣ ਇਕੱਠਿਆਂ ਖੇਡਦੇ ਹੋਏ ਅਤੇ ਵਧੀਆ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ। ਅਖੀਰ ਵਿੱਚ ਗੱਲ ਕਰਦੇ ਹਾਂ ਦੁਨੀਆ ਦੇ ਸਭ ਤੋਂ ਪੁਰਾਣੇ ਕਲੱਬ ਫੁੱਟਬਾਲ ਟੂਰਨਾਮੈਂਟ ਦੀ, ਯਾਨੀ ਕਿ ਇੰਗਲੈਂਡ ਵਿੱਚ ਹੁੰਦੇ FA cup ਦੀ, ਜਿਸ ਦੇ ਸੈਮੀਫਾਈਨਲ ਮੈਚ ਪਿਛਲੇ ਦਿਨੀ ਲੰਡਨ ਦੇ ਵੈਂਬਲੀ ਸਟੇਡੀਅਮ ਵਿੱਚ ਖੇਡੇ ਗਏ। ਇਹ ਦੋਹੇ ਮੈਚ ਫਸਵੇਂ ਅਤੇ ਰੋਮਾਂਚਕ ਸਾਬਤ ਹੋਏ, ਜਿਸ ਤੋਂ ਬਾਅਦ ਇਸ ਸਾਲ ਦੇ FA cup final ਵਿੱਚ ਪਹੁੰਚਣ ਵਾਲੀਆਂ ਟੀਮਾਂ ਦੇ ਨਾਂ ਹੁਣ ਤੈਅ ਹੋ ਗਏ ਨੇ।
ਪਹਿਲੇ ਸੈਮੀਫਾਈਨਲ ਵਿੱਚ ਮੈਨਚੈਸਟਰ ਸਿਟੀ ਦੀ ਟੀਮ ਨੇ ਚੈਲਸੀ ਨੂੰ 1-0 ਨਾਲ ਹਰਾ ਕੇ ਫਾਈਨਲ ਵਿੱਚ ਜਗ੍ਹਾ ਬਣਾਈ। ਦੂਜੇ ਸੈਮੀਫਾਈਨਲ ਵਿੱਚ ਕੋਵੈਂਟਰੀ ਅਤੇ ਮੈਨਚੈਸਟਰ ਯੂਨਾਈਟਿਡ ਦਾ ਮੈਚ ਨਿਰਧਾਰਤ ਸਮੇਂ ਵਿੱਚ 3-3 ਦੀ ਬਰਾਬਰੀ ਉੱਤੇ ਰਿਹਾ ਅਤੇ ਵਾਧੂ ਸਮੇਂ ਵਿੱਚ ਵੀ ਦੋਵੇਂ ਟੀਮਾਂ ਬਰਾਬਰ ਹੀ ਸਨ। ਇਸ ਤੋਂ ਬਾਅਦ ਜੇਤੂ ਦਾ ਫੈਸਲਾ ਕਰਨ ਲਈ ਹੋਏ ਪੈਨਲਟੀ ਸ਼ੂਟਆਊਟ ਵਿੱਚ ਮੈਨਚੈਸਟਰ ਯੂਨਾਈਟਿਡ ਨੇ ਜਿੱਤ ਦਰਜ ਕੀਤੀ। ਇਸ ਤਰ੍ਹਾਂ FA cup ਦੇ ਫਾਈਨਲ ਵਿੱਚ ਹੁਣ ਅਗਲੇ ਮਹੀਨੇ ਮੈਨਚੈਸਟਰ ਸ਼ਹਿਰ ਦੇ ਇਹ ਦੋਵੇਂ ਕਲੱਬ, ਯਾਨੀ ਕਿ ਮੈਨਚੈਸਟਰ ਸਿਟੀ ਅਤੇ ਮੈਨਚੈਸਟਰ ਯੂਨਾਈਟਿਡ, ਆਹਮੋ ਸਾਹਮਣੇ ਹੋਣਗੇ। FA cup ਦਾ ਫਾਈਨਲ ਹੁਣ ਤੋਂ ਤਕਰੀਬਨ ਇੱਕ ਮਹੀਨੇ ਬਾਅਦ 25 ਮਈ ਨੂੰ ਲੰਡਨ ਦੇ ਇਤਿਹਾਸਕ ਵੈਂਬਲੀ ਸਟੇਡੀਅਮ ਵਿਖੇ ਖੇਡਿਆ ਜਾਵੇਗਾ। ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਖੇਡ ਮੁਕਾਬਲਿਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਫੇਰ ਤੁਹਾਡੇ ਲਈ ਨਵੇਂ ਅਤੇ ਤਾਜ਼ਾ ਖੇਡ ਵੇਰਵੇ ਲੈ ਕੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ। ਅੱਜ ਦਾ ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।